ਸਤਿ ਸ੍ਰੀ ਅਕਾਲ ਦੋਸਤੋ, ਮੈਂ Rajesh Bagha, ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ। ਇਸ ਵਕਤ ਆਪਾਂ ਰਾਮਾ ਮੰਡੀ ਜਲੰਧਰ ਦੇ ਵਿਚਕਾਰ ਹੈਗੇ ਆ। ਮੈਂ ਤੁਹਾਡੇ ਨਾਲ ਉਸ ਸ਼ਖਸੀਅਤ ਨੂੰ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਬਹੁਤ ਸਾਰੇ ਜਿਹੜੇ ਪੰਜਾਬੀ ਕਹਿ ਸਕਦੇ ਢਾਡੀ ਜਾਂ ਗੁਰਬਾਣੀ ਨਾਲ ਜੁੜੇ ਹੋਏ ਕੀਰਤਨ ਜਥੇ ਜਾਂ ਪੰਜਾਬੀ ਕਲਾਕਾਰ, ਹਿੰਦੀ ਕਲਾਕਾਰ, ਭੋਜਪੁਰੀ ਕਲਾਕਾਰ, ਜਿਨ੍ਹਾਂ ਨੇ ਟੀ ਸੀਰੀਜ਼ ਤੋਂ ਸਫ਼ਰ ਸ਼ੁਰੂ ਕਰਕੇ ਬਾਅਦ 'ਚ ਨਗਾੜਾ ਫਿਲਮਸ ਜਾਂ ਹੋਰ ਬਹੁਤ ਸਾਰਾ ਉਹਨਾਂ ਨੇ ਵੱਖ-ਵੱਖ ਜਗ੍ਹਾ 'ਤੇ ਕੰਮ ਕੀਤਾ। ਮੈਂ ਮੇਰੇ ਬਹੁਤ ਖਾਸ ਮਿੱਤਰ ਵੀ ਆ, ਮੇਰੇ ਦੋਸਤ ਵੀ ਆ, ਸਰਦਾਰ ਹਰਮੀਤ ਸਿੰਘ ਮੱਕੜ, ਜਿਨ੍ਹਾਂ ਨੂੰ ਰਾਜਨ ਮੱਕੜ ਵੀ ਕਹਿੰਦੇ ਆ। ਅੱਜ ਮੈਂ ਉਹਨਾਂ ਦੀ ਦੁਕਾਨ 'ਤੇ ਬੈਠਾ ਸੀ, ਕੁਦਰਤੀ ਮੇਰਾ ਸੀ ਵੀ ਸਭ ਨਾਲ ਡਾਇਲੋਗ ਕਰੀਏ, ਗੱਲਬਾਤ ਕਰੀਏ, ਤੇ ਅਸੀਂ ਇਕੱਠੇ ਚਾਹ ਵੀ ਕੁਦਰਤੀ ਪੀ ਰਹੇ ਸੀ। ਤੇ ਮੈਂ ਚਾਹੁੰਦਾ ਸੀ ਵੀ ਇਹਨਾਂ ਨੇ ਕਿੱਦਾਂ ਸ਼ੁਰੂਆਤ ਕੀਤੀ, ਵੀ ਜਿੰਨੇ ਵੀ ਮੇਰੇ ਨਾਲ YouTube ਤੇ ਜੁੜੇ ਲੋਕ ਆ ਉਹਨਾਂ ਨੂੰ ਪਤਾ ਲੱਗੇ ਵੀ ਇਹ ਸ਼ੁਰੂਆਤ ਇਹਨਾਂ ਦੀ ਧਾਰਮਿਕ ਪੰਜਾਬ ਦੇ ਕਲਚਰ ਨੂੰ ਲੈ ਕੇ ਜਾਂ ਭਾਰਤ ਦੇ ਕਲਚਰ ਨੂੰ ਲੈ ਕੇ ਕਿਸ ਤਰ੍ਹਾਂ ਇਸ ਤਰ੍ਹਾਂ ਸਫ਼ਰ ਸ਼ੁਰੂ ਕੀਤਾ, ਕਿੱਦਾਂ ਕਿੱਦਾਂ ਅੱਗੇ ਪਹੁੰਚੇ। ਸਤਿ ਸ੍ਰੀ ਅਕਾਲ ਰਾਜਨ ਜੀ।
ਸਤਿ ਸ਼੍ਰੀ ਅਕਾਲ ਭਾਜੀ। Rajesh Bagha ਜੀ, ਤੁਹਾਨੂੰ ਬਹੁਤ ਬਹੁਤ ਤੁਹਾਡਾ thank you. ਤੁਸੀਂ ਪਹਿਲੇ ਮੇਰੀ ਸ਼ਾਪ ਤੇ ਆਏ, ਮੇਰਾ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਮੈਂ ਇੰਨੇ ਜੋਗਾ ਨਹੀਂ ਗਾ ਜਿੰਨੇ ਤੁਸੀਂ ਇਹ ਲਫ਼ਜ਼ ਕਹੇ ਨੇ ਮੇਰੇ ਲਈ, ਪਰ ਗੁਰੂ ਰਾਮਦਾਸ ਦੀ ਕਿਰਪਾ ਸਦਕਾ, ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਸਦਕਾ, ਵੱਡੇ ਭਰਾ ਹੋ ਤੁਸੀਂ, ਪਰ ਸੇਵਾ ਲੈ ਰਹੀ ਹੈ ਦੁਨੀਆ।
ਰਾਜਨ ਜੀ, ਜਿੱਦਾਂ ਸਾਰੇ ਦੇਖ ਰਹੇ, ਇੱਕ ਤੇ ਪਹਿਲਾਂ ਜਨਮ ਆਪਣਾ ਕਿੱਥੇ ਹੋਇਆ ਇਹਨਾਂ ਨੂੰ ਸਭ ਨੂੰ ਪਤਾ ਲੱਗੇ।
ਇਸੇ ਤਰੀਕੇ ਮੇਰਾ ਜਨਮ ਭਾਜੀ ਹਰਿਆਣਾ ਸਫੀਦੋ ਮੰਡੀ, ਡਿਸਟ੍ਰਿਕਟ ਜੀਂਦ ਵਿੱਚ, ਉੱਥੇ ਮੈਂ ਮੈਟ੍ਰਿਕ ਕੀਤੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਅਸੀਂ ਪੰਜਾਬ 'ਚ ਆਏ ਛਿਆਨਵੇਂ ਵਿੱਚ, ਛਿਆਨਵੇਂ ਵਿੱਚ ਅਸੀਂ ਇੱਥੇ ਆਏ।
ਹੂੰ ਹੂੰ ਤੁਹਾਡੇ ਦਾਦਾ ਜੀ ਕੀ ਕਰਦੇ ਸੀ? ਹੂੰ ਹੂੰ
ਮੇਰੇ ਦਾਦਾ ਜੀ ਹੋਰੀ ਪਹਿਲਾਂ ਆ ਗਏ ਸੀ, ਉਹ ਆ ਗਏ ਸੀ ਬਿਆਸੀ ਦੇ ਵਿੱਚ, ਰਾਈਟਸ ਤੋਂ ਬਾਅਦ ਇੱਥੇ ਆ ਗਏ ਸੀ।
ਹੂੰ
ਤੇ ਉਸ ਤੋਂ ਬਾਅਦ ਉੱਥੇ ਉਹਨਾਂ ਦਾ ਬੜਾ ਅੱਛਾ ਕਰਿਆਨੇ ਦਾ ਕੰਮ ਸੀਗਾ।
ਨਹੀਂ, ਜਿਸ ਤਰ੍ਹਾਂ ਦੋਸਤੋ ਰਾਜਨ ਜੀ ਦਾ ਪਰਿਵਾਰ ਜਿਹੜਾ, ਇਹਨਾਂ ਦੇ ਦਾਦਾ ਜੀ ਦਾ ਨਾਮ ਭਗਤ ਸਿੰਘ ਸੀ, ਸਰਦਾਰ ਭਗਤ ਸਿੰਘ ਜੀ ਮੱਕੜ ਜੀ।
ਹਾਂ, ਸਰਦਾਰ ਭਗਤ ਸਿੰਘ ਮੱਕੜ
ਉਹ ਰਾਜਨੀਤਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਲੋਕਾਂ ਦੇ ਦੁੱਖ ਸੁੱਖ 'ਚ ਬਹੁਤ ਜ਼ਿਆਦਾ ਸੀ।
ਬਹੁਤ ਕੀਤਾ।
ਤੇ ਇਹਨਾਂ ਦਾ ਪਰਿਵਾਰ ਵੀ, ਚਾਹੇ ਇਹਨਾਂ ਦੇ ਚਾਚਾ ਜੀ ਆ, ਇਹਨਾਂ ਦੇ ਪਿਤਾ ਜੀ ਆ, ਇਹਨਾਂ ਦੇ ਬਾਕੀ ਸਾਰਾ ਪਰਿਵਾਰ ਆ।
ਅੱਜ ਵੀ ਪੂਰੇ ਹਰਿਆਣੇ ਦੇ ਵਿੱਚ ਸਾਡੇ ਸਫੀਦੋ ਮੰਡੀ ਮੱਕੜ ਸਵੀਟ ਸ਼ਾਪ ਦੇ ਨਾਮ ਤੇ ਸਰਦਾਰ ਭਗਤ ਸਿੰਘ ਮੱਕੜ ਜੀ ਦਾ ਨਾਮ ਚੱਲਦਾ ਹੈ ਸਾਡਾ।
ਬਿਲਕੁਲ। ਹੂੰ ਹੂੰ
ਸਭ ਉਹਨਾਂ ਦੀ ਕਿਰਪਾ ਹੈ ਜੀ। ਇਸੇ ਤਰੀਕੇ ਮਹਾਰਾਜ ਨੇ ਜਾਗ ਲਾਤੀ।
ਹੂੰ
ਬੜੀ ਸਟਾਰਟਿੰਗ ਸ਼ੁਰੂਆਤ ਸ਼ੁਰੂ ਕੀਤਾ ਸੀ ਬੜੇ ਛੋਟੇ ਜਿਹੇ ਕਾਰੋਬਾਰ ਤੋਂ।
ਹੂੰ
ਕੀਰਤਨ ਦਰਬਾਰ ਹੁੰਦੇ ਸੀਗੇ, ਕੀਰਤਨ ਦਰਬਾਰਾਂ ਦੇ ਬਾਹਰ ਨਾ ਸਟਾਲ ਲਗਾਉਣਾ, ਗੁਰਬਾਣੀ ਦੀ ਕੈਸਟਸ ਜਾ ਕੇ ਵੇਚਣੀ, ਆਡੀਓ ਕੈਸਟ, ਆਡੀਓ ਕੈਸਟ ਦਾ ਕੰਮ ਸੀਗਾ।
ਹੂੰ ਕੀ ਬਾਤ। ਉਦੋਂ ਆਡੀਓ ਕੈਸਟ ਜ਼ਿਆਦਾ। ਹਾਂ, ਬਿਲਕੁਲ।
ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਪਹਿਲਾ ਕੰਮ ਮੈਨੂੰ ਸ਼ੁਰੂ ਕਰਾਇਆ ਸੀ ਗੁਰਬਾਣੀ ਦੀ ਕੈਸਟ ਦਾ।
ਹੂੰ ਹੂੰ
ਉਹਨਾਂ ਦੀ ਐਲਬਮ ਆਈ ਸੀ ਟੀ ਸੀਰੀਜ਼ ਵਿੱਚ, ਤੇ ਉਹਨਾਂ ਨੇ ਕਿਹਾ ਇਹ ਕਰਦੇ ਹਾਂ ਆਪਾਂ। ਬੜਾ ਗਰੀਬੀ ਦਾ ਟਾਈਮ ਸੀ ਤੇ ਉਦੋਂ ਸ਼ੁਰੂਆਤ ਕੀਤੀ, ਸਟਾਲ ਲਗਾਣੇ ਗੁਰਦੁਆਰਿਆਂ ਦੇ ਬਾਹਰ ਜਾ ਕੇ। ਸਮਾਂ ਲੰਘਦਾ ਰਿਹਾ, ਗੁਰਬਾਣੀ ਦੀ ਕੈਸਟਾਂ ਵੇਚਦੇ ਰਹੇ। ਇੱਕ ਵਾਰੀ ਮੈਨੂੰ ਕੀਰਤਨ ਦਰਬਾਰ ਸੀਗਾ ਰਾਮਾ ਮੰਡੀ, ਦੋ ਚਾਰ ਦੇ ਵਿੱਚ, ਤੇ ਮੈਨੂੰ ਬੜਾ ਚਾਅ ਸੀ ਦਰਸ਼ਨ ਕੁਮਾਰ ਜੀ ਨੇ ਆਉਣਾ ਉਸ ਕੀਰਤਨ ਦਰਬਾਰ ਦੇ ਵਿੱਚ, ਤੇ ਮੈਂ ਕਿਹਾ ਮੈਂ ਨਾ ਆਪਣੇ ਦਰਸ਼ਨ ਕੁਮਾਰ ਜੀ ਨਾਲ ਨਾ ਫੋਟੋ ਕਰਾਉਣਾ ਚਾਹੁੰਦਾ।
ਹੂੰ ਹੂੰ
ਤੇ ਦਰਸ਼ਨ ਕੁਮਾਰ ਜੀ ਆਏ, ਮੇਰੀ ਦੁਕਾਨ ਤੇ ਰੁਕੇ ਉਹ ਕੀਰਤਨ ਦਰਬਾਰ ਤੇ। ਮੈਂ ਭਾਈ ਰਵਿੰਦਰ ਸਿੰਘ ਨੂੰ ਕਿਹਾ ਵੀ ਮੇਰੀ ਦੁਕਾਨ ਤੇ ਲੈ ਕੇ ਆਓ, ਉਹਨਾਂ ਨੇ ਲੈ ਕੇ ਆਏ। ਤੇ ਮੈਂ ਦਰਸ਼ਨ ਕੁਮਾਰ ਜੀ ਨੂੰ ਉਦੋਂ ਕਿਹਾ, ਸਰ ਅਸੀਂ ਤੁਹਾਡੀ ਆਡੀਓ ਕੈਸੇਟ ਸੀਲ ਕਰਦੇ ਹਾਂ, ਕਿਉਂ ਨਾ ਤੁਸੀਂ ਇਹਨੂੰ ਸੀਡੀ ਬਣਾ ਦਿਓ, ਕਿਉਂ ਨਾ ਤੁਸੀਂ ਇਹਦੀ ਆਡੀਓ ਸੀਡੀ ਬਣਾ ਦਿਓ, ਐਮ ਪੀ ਥ੍ਰੀ ਬਣਾ ਦਿਓ।
ਹਾਂ, ਠੀਕ ਹੈ, ਗੁੱਡ।
ਲੋਕੀ ਡਿਮਾਂਡ ਕਰਦੇ, ਉਦੋਂ ਆਡੀਓ ਸੀਡੀ ਚੱਲਦੀ ਸੀ, ਐਮ ਪੀ ਥ੍ਰੀ ਨਹੀਂ ਚੱਲਦੀ ਸੀ।
ਹੂੰ ਹੂੰ
ਆਡੀਓ ਸੀਡੀ ਕੋਸਟਲੀ ਬੜੀ ਹੁੰਦੀ ਸੀ, ਐਮ ਪੀ ਥ੍ਰੀ ਆ ਗਈ ਸੀ ਗੱਡੀ ਨਵੀਂ ਨਵੀਂ।
ਹੂੰ ਹੂੰ
ਤੇ ਜਦੋਂ ਮੈਂ ਉਹਨਾਂ ਨੂੰ ਖੜੇ ਖੜੇ ਵੀਹ ਪੱਚੀ ਐਲਬਮਾਂ ਗਿਣਾਤੀਆਂ ਵੀ ਇਹ ਤੁਹਾਡੀ ਸ਼ੋਰਟ ਆ, ਉਸੇ ਟਾਈਮ ਉਹਨਾਂ ਨੇ ਮੈਨੂੰ ਆਪਣਾ ਨੰਬਰ ਦਿੱਤਾ ਆਫਿਸ ਦਾ।
ਹੂੰ ਹੂੰ ਹੂੰ
ਮੈਨੂੰ ਤਿੰਨ ਦਿਨਾਂ ਬਾਅਦ ਉਹਨਾਂ ਨੇ ਸ਼ਤਾਬਦੀ ਦੀ ਟਿਕਟ ਬੁੱਕ ਕਰਾਈ ਉਦੋਂ, ਤੇ ਮੈਨੂੰ ਉਹਨਾਂ ਨੇ ਕਿਹਾ ਫੈਕਸ ਕਰ ਦਿਓ ਜਿਹੜੇ ਜਿਹੜੇ ਮੇਰੇ ਕੋਲ ਨੰਬਰ ਸ਼ੋਰਟ ਨੇ।
ਹੂੰ ਹੂੰ
ਮੈਂ ਫੈਕਸ ਵੀ ਕੀਤੀ ਤੇ ਮੈਨੂੰ ਉਹਨਾਂ ਨੇ ਬੁਲਾਇਆ, ਤੇ ਮੈਨੂੰ ਉਹਨਾਂ ਨੇ ਬੁਲਾ ਕੇ ਕਿਹਾ ਵੀ ਤੁਸੀਂ ਨਾ ਐਮ ਪੀ ਥ੍ਰੀ ਦੱਸੋ ਕਿੱਥੋਂ ਕਿੱਥੋਂ ਬਣਾਈਏ, ਕਿੱਦਾਂ ਸ਼ੁਰੂ ਕਰੀਏ।
ਹੂੰ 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 ਠੀਕ ਹੈ।
ਦੋ ਹਜ਼ਾਰ ਚਾਰ ਦੇ ਵਿੱਚ ਮੈਂ ਉੱਥੇ ਜਾ ਕੇ ਐਮ ਪੀ ਥ੍ਰੀ ਸਿਲੈਕਟ ਕਰਕੇ ਆਇਆ, ਤੇ ਮੈਨੂੰ ਨਹੀਂ ਪਤਾ ਮਾਰਕੀਟ ਵਿੱਚ ਕੀ ਹੋਣਾ ਕੀ ਨਹੀਂ।
ਹੂੰ ਹੂੰ ਹੂੰ
ਇੱਕ ਮਹੀਨੇ ਬਾਅਦ ਮੈਂ ਮਾਰਕੀਟ ਵਿੱਚ ਗਿਆ ਤੇ ਮੇਰਾ ਥੱਲੇ ਨਾਮ ਆਇਆ ਰਾਜਨ ਮੱਕੜ ਕੰਪਾਈਲੇਸ਼ਨ ਬਾਏ, ਉਦੋਂ ਐਮ ਪੀ ਥ੍ਰੀ।
ਹੂੰ
ਮੈਂ ਬੜਾ ਖੁਸ਼ ਹੋਇਆ।
ਹੂੰ
ਫਿਰ ਮੈਂ ਇੱਦਾਂ ਹੀ ਪੰਥ ਵਿਦਵਾਨ ਬਹੁਤ ਕੀਰਤਨੀਏ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਗੰਗਾ ਨਗਰ ਵਾਲੇ ਤੇ ਉਹ ਦਾਰਾ ਹੈਪੀ ਇਕੱਠੇ ਹੁੰਦੇ ਸੀ, ਇਹ ਸਾਥੀ ਸੀ ਉਹਨਾਂ ਦੇ।
ਹੂੰ ਕਿਆ ਬਾਤ ਹੈ, ਕਿਆ ਬਹੁਤ ਵੱਡਾ ਨਾਮ ਹੈ। ਹੂੰ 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 ਹੂੰ
ਤੇ ਮੈਂ ਕਿਹਾ ਭਾਈ ਸਾਹਿਬ ਕੈਸਟ ਕਢਾਉਂਦੇ ਹਾਂ ਟੀ ਸੀਰੀਜ਼ ਵਿੱਚ ਅਸੀਂ। ਉਦੋਂ ਟੀ ਸੀਰੀਜ਼ ਅਸੀਂ ਭਲੇ ਵੇਲੇ 'ਚ ਮਰੂਤੀ ਗੱਡੀ ਹੁੰਦੀ ਸੀ ਉਹਨਾਂ ਕੋਲੋਂ, ਅਸੀਂ ਗਏ ਤੇ ਅਸੀਂ ਉਹਨਾਂ ਨੇ ਕੈਸਟ ਕੱਢੀ ਸਾਡੀ ਟੀ ਸੀਰੀਜ਼ ਵਾਲਿਆਂ ਨੇ।
ਹੂੰ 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 ਹੂੰ
ਇੱਦਾਂ ਹੀ ਚੱਲਦਾ ਰਿਹਾ। ਮੈਨੂੰ ਟੀ ਸੀਰੀਜ਼ ਨੇ ਉੱਥੇ ਜੌਬ 'ਤੇ ਰੱਖ ਲਿਆ ਦੋ ਹਜ਼ਾਰ ਪੰਜ 'ਚ, ਅੱਛੀ ਸੈਲਰੀ।
ਹੂੰ
ਤੇ ਮੈਂ ਉਹਦੇ 'ਚ ਗੁਰੂ ਨੇ, ਗੁਰੂ ਰਾਮਦਾਸ ਨੇ ਐਸੀ ਕਿਰਪਾ ਕੀਤੀ, ਸ਼ੁਰੂਆਤ ਜਿਹੜੀ ਹੋਈ ਸਾਡੀ ਭਾਈ ਗੁਰਪ੍ਰੀਤ ਸਿੰਘ ਸ਼ਿਮਲੇ ਵਾਲਿਆਂ ਦੇ ਅਸੀਂ ਸਟਾਰਟ ਕੀਤਾ ਕੰਮ, ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਏ ਟੀ ਸੀਰੀਜ਼ ਵਿੱਚ।
ਹੂੰ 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 ਹੂੰ
ਉਹਨਾਂ ਦੀ ਪਹਿਲੀ ਲਾਈਵ ਰਿਕਾਰਡਿੰਗ ਮੈਂ ਰਾਮਾ ਮੰਡੀ ਕਾਕੀ ਪਿੰਡ ਗੁਰਦੁਆਰੇ ਕੀਤੀ।
ਕਿਆ ਬਾਤ ਹੈ।
ਉਹ ਐਸਾ ਹਿੱਟ ਹੋਇਆ, ਐਸੀ ਹਿੱਟ ਹੋਈ, ਉਹ ਹਿੱਟ ਐਸੀ ਹੋਈ, ਉਹਨਾਂ ਨੂੰ ਸਕਾਰਪੀਓ ਗੱਡੀ ਗਿਫਟ ਕੀਤੀ ਅਸੀਂ ਉਸ ਟਾਈਮ।
ਹੂੰ ਉਸ ਟਾਈਮ ਤੇ ਦੇਖੋ, ਹਾਂ।
ਅਸੀਂ ਸਕਾਰਪੀਓ ਗੱਡੀ ਟੀ ਸੀਰੀਜ਼ ਵੱਲੋਂ ਗਿਫਟ ਕੀਤੀ ਦਰਸ਼ਨ ਕੁਮਾਰ ਜੀ ਵੱਲੋਂ।
ਹੂੰ
ਚੱਲਦਾ ਗਿਆ ਸਮਾਂ, ਵਾਹਿਗੁਰੂ ਦੀ ਕਿਰਪਾ ਨਾਲ ਵਾਹਿਗੁਰੂ ਨਾਮ ਦੇ ਦਿੱਤਾ, ਸਭ ਕੁਝ ਆ ਗਿਆ। ਫਿਰ ਮੈਨੂੰ ਨਾਲ ਜੁੜੇ ਸ਼ੁਮਾਰੂ ਫਿਲਮਸ ਵਾਲੇ ਸਰ ਬਬਲੀ ਸਿੰਘ।
ਹੂੰ ਹਾਂ ਬਿਲਕੁਲ, ਬਬਲੀ ਸਿੰਘ ਜੀ ਨਾਲ ਤੁਹਾਡਾ ਪਰਸਨਲੀ ਪਰਿਵਾਰਕ ਰਿਲੇਸ਼ਨ ਵੀ ਬੜਾ ਰਿਹਾ
ਬਬਲੀ ਸਿੰਘ ਨਾਲ, ਬਬਲੀ ਸਿੰਘ ਜੀ ਦੇ ਨਾਲ, ਬਬਲੀ ਸਿੰਘ ਜੀ ਗੁਰਬਾਣੀ ਦਾ ਨਹੀਂ ਕੰਮ ਕਰਦੇ ਸੀ ਉਸ ਟਾਈਮ, ਕਾਮੇਡੀਅਨ ਦਾ ਕੰਮ ਕਰਦੇ ਸੀ।
ਉਸ ਟਾਈਮ ਤੇ।
ਉਹਨਾਂ ਨੇ ਜੀਜਾ ਜੀ, ਚੱਕ ਦੇ ਫੱਟੇ, ਪੰਜਾਬੀ ਕਾਮੇਡੀਅਨ ਜਿਹੜੀਆਂ ਆਈਆਂ ਇਹ ਕਰਦੇ ਸੀ।
ਹੂੰ ਹੂੰ
ਤੇ ਉਹਦੇ ਨਾਲ ਨਾਲ ਕਰਦੇ ਮੈਂ ਉਹਨਾਂ ਨੂੰ ਸਮਝਾਇਆ ਵੀ ਗੁਰਬਾਣੀ ਦਾ ਇੱਦਾਂ ਕਰਨਾ ਹੈ। ਅਸੀਂ ਬੰਗਲਾ ਸਾਹਿਬ ਜਾ ਕੇ ਅਰਦਾਸ ਕਰਕੇ ਅਸੀਂ ਉਹ ਪ੍ਰੋਗਰਾਮ ਸ਼ੁਰੂ ਕਰਤਾ। ਸ਼ਮਾਰੂ ਗੁਰਬਾਣੀ ਦੇ ਨਾਮ ਦਾ ਅਸੀਂ ਚੈਨਲ ਸ਼ੁਰੂ ਕਰਤਾ।
ਹੂੰ
ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਉਹਦੇ 'ਚ ਪੰਥ ਵਿਦਵਾਨ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਦੀ ਸਭ ਤੋਂ ਪਹਿਲੀ ਐਲਬਮ, ਅੱਜ ਜਿਨ੍ਹਾਂ ਦਾ ਨਾਮ ਹੈ, ਅੱਜ ਉਹਨਾਂ ਦੇ ਹੋਸਪਿਟਲ ਨੇ, ਸਭ ਕੁਝ ਹੈਗਾ, ਭਾਈ ਗੁਰਇਕਬਾਲ ਸਿੰਘ ਜੀ ਦੀ ਸੁਖਮਨੀ ਸਾਹਿਬ, ਆਸਾ ਜੀ ਦੀ ਵਾਰ, ਜਪਜੀ ਸਾਹਿਬ ਦਾਸ ਦੇ ਹੱਥੋਂ ਬਹੁਤ ਰਿਕਾਰਡ ਹੋਇਆ।
ਹੂੰ ਹੂੰ ਹੂੰ
ਮੈਨੂੰ ਗਿਣਤੀ ਨਹੀਂ ਹੈਗੀ ਮੈਂ ਕਿੰਨੇ ਜਥੇ ਰਿਕਾਰਡ ਕਰ ਬੈਠਾ ਵਾਂ।
ਹੂੰ
ਮਹਾਰਾਜ ਨੇ ਬਖਸ਼ਿਸ਼ ਕੀਤੀ, ਇਹ ਮਹਾਰਾਜ ਦੇ ਰੰਗ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਨੂੰ ਰਿਕਾਰਡ ਕਰਦੇ ਰਹੇ, ਰਿਲੀਜ਼ ਕਰਦੇ ਰਹੇ, ਬੜੇ ਉੱਪਰ ਲੈਵਲ ਤੇ ਚੱਲਦੇ ਰਹੇ। ਫਿਰ ਤਰਸੇਮ ਸਿੰਘ ਮੋਰਾਂ ਵਾਲੀ ਜੀ ਨੂੰ ਅਸੀਂ ਢਾਡੀ ਜਥਿਆਂ ਨੂੰ ਰਿਕਾਰਡ ਕੀਤਾ ਤੇ ਅਸੀਂ ਉਹਨਾਂ ਨੂੰ ਪਜੈਰੋ ਗੱਡੀ ਗਿਫਟ ਕੀਤੀ।
ਹਾਂ, ਬਹੁਤ ਵੱਡਾ ਨਾਮ। ਅੱਜ ਉਹ ਦੇਸ਼, ਬਿਲਕੁਲ, ਅੱਜ ਦੇਸ਼ਾਂ ਵਿਦੇਸ਼ਾਂ 'ਚ ਇਸ ਵੇਲੇ ਬਹੁਤ ਵੱਡਾ ਨਾਮ ਆ।
ਆਦੋ ਉਹ ਮਨਾ ਪੂਰਾ, ਯਾਨੀ ਤਰਸੇਮ ਸਿੰਘ ਮੋਰਾਂ ਵਾਲੀ ਬਹੁਤ ਪੰਥ ਦੀ ਵਿਦਵਾਨ ਸ਼ਖਸੀਅਤ ਨੇ, ਬਹੁਤ ਅੱਛੇ ਇਨਸਾਨ ਨੇ। ਅਸੀਂ ਉਹਨਾਂ ਨੂੰ ਰਿਲੀਜ਼ ਕੀਤਾ, ਆਡੀਓ ਬਣਾਈ, ਵੀਡੀਓ, ਬੜੀਆਂ ਐਲਬਮ ਰਿਲੀਜ਼ ਕੀਤੀਆਂ, ਕਾਫੀ ਲਾਈਵ ਰਿਕਾਰਡਿੰਗਾਂ ਕੀਤੀਆਂ, ਰਾਮਾ ਮੰਡੀ 'ਚ ਵੀ ਕੀਰਤਨ ਦਰਬਾਰ, ਦਿੱਲੀ, ਬੜੇ ਹਰ ਜਗ੍ਹਾ, ਬੰਗਲਾ ਸਾਹਿਬ, ਸੀਸਗੰਜ ਸਾਹਿਬ ਰਿਕਾਰਡਿੰਗਾਂ ਕੀਤੀਆਂ। ਚੱਲਦਾ ਰਿਹਾ ਸਮਾਂ, ਚਲਦੇ ਚਲਦੇ ਫਿਰ ਸ਼ੁਮਾਰੂ ਤੋਂ ਬਾਅਦ ਮੈਨੂੰ ਨਗਾੜਾ ਫਿਲਮ ਸਟੂਡੀਓ ਨੇ ਕੰਮ ਦਿੱਤਾ ਵੀ ਤੁਸੀਂ ਕੰਮ ਕਰਨਾ ਹੈ। ਉਹਦੇ 'ਚ ਅਸੀਂ ਬਾਬਾ ਗੁਲਾਬ ਸਿੰਘ ਜੀ, ਜਿਹੜੇ ਹੁਣ ਅੱਜ ਦੀ ਡੇਟ 'ਚ ਬਹੁਤ ਕਿਰਪਾ ਹੈ ਗੁਰੂ ਦੇ,
ਹੂੰ ਉਹਨਾਂ ਦਾ ਵੀ ਕੀ ਨਾਮ ਆ ਮਾਲਕਾਂ ਦਾ ਉਹਨਾਂ ਦਾ?
ਸਰ ਸਚਿੰਦਰ ਸਿੰਘ ਜੀ, ਹਾਂਜੀ, ਬਹੁਤ ਅੱਛੇ, ਹਾਂਜੀ, ਸਰ ਜੇਪੀ ਸਿੰਘ ਜੀ, ਸਰ ਸਚਿੰਦਰ ਸਿੰਘ ਜੀ ਬਹੁਤ ਨਾਈਸ ਪਰਸਨ ਨੇ।
ਹਾਂ, ਉਹ ਵੀ ਤੁਹਾਡੇ ਬੜੇ ਪਰਿਵਾਰਿਕ ਰਿਲੇਸ਼ਨ ਆ। ਹਾਂ ਹਾਂ
ਪਰ ਚਲੋ ਗੁਰੂ ਨੇ ਰਹਿਮਤ ਕੀਤੀ ਹੈ, ਹੁਣ ਅਸੀਂ ਮੈਂ ਆਪਣਾ ਚੈਨਲ ਬਣਾ ਲਿਆ, ਆਪਣੀ ਦੁਕਾਨ।
ਹੂੰ ਹੂੰ
ਮੇਰੇ ਫਾਦਰ ਸਾਹਿਬ ਇਕੱਲੇ ਹੋਣ ਕਰਕੇ ਮਦਰ ਐਕਸਪਾਇਰ ਹੋ ਗਏ ਸੀ, ਉਸ ਕਰਕੇ ਮੈਂ ਇੱਕ ਪਰਿਵਾਰਕ ਕਰਕੇ ਮੈਂ ਇੱਥੇ ਆ ਕੇ ਬਹਿ ਗਿਆ।
ਹੂੰ ਹਾਂ, ਉਹ ਬਹੁਤ ਦੁੱਖ ਵਾਲੀ ਘਟਨਾ। ਹੂੰ ਹੂੰ
ਮੇਰੀ ਇਹ ਦੁਕਾਨ ਹੈ ਜੀ, ਇਹ ਗੁਰੂ ਨੇ ਚਲਾਈ ਹੈ, ਤੇ ਨਾਲ ਮੇਰਾ ਆਪਣਾ ਚੈਨਲ ਹੈ।
ਹੂੰ
ਮੇਰੇ ਚੈਨਲ ਦੇ ਜਿਹੜੇ ਪਾਰਟਨਰ ਨੇ ਉਹ ਨਰੇਸ਼ ਸਿੰਘ ਜੀ ਨੇ, ਉਹ ਯੂ ਐਸ ਏ ਹੁੰਦੇ ਨੇ।
ਹੂੰ
ਦੋਸਤੀ ਪੈ ਗਈ, ਬਾਣੀ ਰਿਕਾਰਡਸ ਚੈਨਲ ਦਾ ਨਾਮ ਹੈ, ਬਾਣੀ ਰਿਕਾਰਡਸ।
ਚੈਨਲ ਦਾ ਨਾਮ?
ਤੇ ਇੱਦਾਂ ਹੀ ਫਰੈਂਡਸ਼ਿਪ ਹੋ ਗਈ, ਸ਼ੈਂਕੀ ਸਿੰਘ ਨਾਲ ਇੱਕ ਵੀਡੀਓ ਵਾਇਰਲ ਹੋ ਗਈ,
ਹਾਂ, ਇੱਕ ਹੋਰ ਦੱਸਣਾ ਚਾਹੁੰਦਾ ਮੈਂ, ਇਸ ਵੇਲੇ ਡਬਲਿਊ ਡਬਲਿਊ ਈ 'ਚ ਜਿਨ੍ਹਾਂ ਨੇ ਬਹੁਤ ਨਾਮ ਬਣਾਇਆ, ਪੰਜਾਬੀ ਨਹੀਂ ਉਹ ਹਿੰਦੀ ਫਿਲਮਾਂ 'ਚ ਵੀ, ਚਾਹੇ ਉਹ ਸਲਮਾਨ ਖਾਨ ਦੇ ਨਾਲ ਭਾਰਤ ਮੂਵੀ ਕੀਤੀ, ਇੱਕ ਸਾਬਤ ਸੂਰਤ ਸਿੱਖ ਸਰਦਾਰ ਦਿਲ ਆਪਣਾ ਗੁਰਵਿੰਦਰ ਸਿੰਘ ਸ਼ੈਂਕੀ, ਜਿਹੜਾ ਬਹੁਤ ਵੱਡਾ ਸਟਾਰ ਆ, ਤੇ ਮੇਰੇ ਨਾਲ ਵੀ ਰਾਜਨ ਨਾਲ ਅਸੀਂ ਇਕੱਠੇ ਮਿਲੇ, ਬਹੁਤ ਉਹ ਵੀ ਭਰਾਵਾਂ ਵਾਂਗੂ ਪਿਆਰ ਕਰਨ ਵਾਲਾ, ਬਹੁਤ, ਹਾਂ, ਬਹੁਤ ਹੀ ਅੱਗੇ ਵਧਣ ਵਾਲਾ।
ਗੁਰਵਿੰਦਰ ਸਿੰਘ ਸ਼ੈਂਕੀ, ਤੁਹਾਡੇ ਨਾਲ ਬਹੁਤ ਪਿਆਰ, ਬੜਾ ਅੱਛਾ, ਬੜਾ ਅੱਛਾ ਨਾਈਸ ਬੱਚਾ ਹੈ ਉਹ, ਬਹੁਤ ਗੁਰੂ ਦੀ ਕਿਰਪਾ ਹੈ ਉਹਦੇ ਉੱਤੇ।
ਰਾਜਨ ਨਾਲ ਉਹਦਾ ਪਰਿਵਾਰਿਕ ਰਿਲੇਸ਼ਨ ਆ ਤੇ ਉਹਨੂੰ ਵੀ ਕਹਿ ਸਕਦੇ ਵੀ ਸਹਿਯੋਗ ਬਹੁਤ ਕੀਤਾ। ਵਿੱਚ ਮੈਨੂੰ ਲੱਗਦਾ ਫਰੈਂਕ ਫੈਨ 'ਚ ਵੀ ਤੁਸੀਂ ਮਾੜਾ ਮੋਟਾ ਸਹਿਯੋਗ ਕਰਦੇ ਰਹੇ, ਕਈ ਬਹੁਤ ਕਈ ਕੰਪਨੀਆਂ ਹੋਰ, ਲੱਕੀ ਸਟਾਰ ਜਾਂ ਹੋਰ ਇੱਦਾਂ ਬਹੁਤ ਸਾਰੇ, ਹਾਂ ਹਾਂ, ਕਾਫੀ ਇਹਨਾਂ ਨੇ ਲੋਕਾਂ ਨੂੰ ਅੱਗੇ ਖੜੇ ਕਰਨ 'ਚ ਕਹਿ ਸਕਦੇ ਵੀ ਰਾਜਨ ਦਾ ਸੁਭਾਅ ਹੀ ਹੋਇਆ ਵੀ ਜਿਹਦੇ ਤੇ ਹੱਥ ਰੱਖ ਦੇਣਾ ਉਹ ਥੋੜਾ ਉਹਦਾ ਨਾਮ ਬਣ ਜਾਣਾ।
ਹਾਂਜੀ ਹਾਂਜੀ, ਫਰੈਂਕ ਫਿੰਚ ਵੀ ਬੜਾ ਕੰਮ ਕੀਤਾ ਹੈ, ਬਿਗ ਮਿਊਜ਼ਿਕ 'ਚ ਕੀਤਾ, ਬਿਗ ਮਿਊਜ਼ਿਕ 'ਚ ਕੀਤਾ, ਰਿਲਾਇੰਸ ਦੀ ਕੰਪਨੀ, ਬੜੀਆਂ ਕੰਪਨੀਆਂ ਨੂੰ। ਨਹੀਂ ਨਹੀਂ ਨਹੀਂ, ਸਭ ਗੁਰੂ ਦੀ ਰਹਿਮਤ ਹੈ ਜੀ, ਇਹ ਸਭ ਕਿਰਪਾ ਗੁਰੂ ਰਾਮਦਾਸ ਜੀ ਹੈ ਜੀ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਮਹਾਰਾਜ ਜੀ ਗੁਰੂ ਰਾਮਦਾਸ ਜੀ ਨੇ ਐਸੀ ਕਿਰਪਾ ਕਰਤੀ,
ਭੋਜਪੁਰੀ ਕਲਾਕਾਰਾਂ ਨਾਲ ਵੀ ਕੀਤਾ ਤੁਸੀਂ ਕੰਮ ਨਾ?
ਬਹੁਤ ਕੰਮ ਕੀਤਾ, ਟੀ ਸੀਰੀਜ਼ ਵਿੱਚ ਕੰਮ ਕੀਤਾ।
ਉਹ ਕਿਹੜੇ ਕਿਹੜੇ ਕਲਾਕਾਰ ਸੀ?
ਰਾਧੇ ਸ਼ਾਮ ਰਸੀਆ, ਸੁਨੀਲ ਛੇਲਾ ਬਿਆਰੀ, ਹਾਂ, ਬੜੇ ਤਗੜੇ ਉਸ ਟਾਈਮ ਦੇ ਬੜੇ ਤਗੜੇ ਸਟਾਰ, ਗੁੱਡੂ ਰੰਗੀਲਾ, ਕਾਫੀ ਕਾਫੀ ਮੰਨੇ ਅੱਛੇ ਸਟਾਰ।
ਉਹ ਵੀ ਕਹਿੰਦੇ ਸਟਾਰ ਸੀ ਨਾ ਤਗੜੇ। ਹਾਂ ਹਾਂ, ਗੁੱਡੂ ਰੰਗੀਲਾ ਤਾਂ ਬਹੁਤ ਵੱਡਾ ਨਾਮ ਆ। ਬਿਲਕੁਲ। ਤੇ ਪੰਜਾਬੀ ਵੀ ਜਿੱਦਾਂ ਸਿੰਗਰ ਜਿਹੜੇ ਸੀ, ਤੁਸੀਂ ਦੱਸਦੇ ਹੁੰਦੇ ਵੀ ਉਹਨਾਂ ਨੇ ਕਾਫੀ ਇਹ ਤੁਹਾਡਾ, ਹਾਂ,
ਬਹੁਤ ਪਿਆਰ ਹੈ, ਕਾਫੀ ਅੱਛਾ ਪਿਆਰ ਹੈ। ਕਨਵਰ ਗਰੇਵਾਲ ਜੀ ਨਾਲ ਪਿੱਛੇ ਮੈਂ ਕੀਤਾ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਗਮਨ ਤੇ, ਉਹਨਾਂ ਨਾਲ ਭਾਜੀ ਨੇ ਬਹੁਤ
ਹੂੰ। ਇੰਗਲੈਂਡ ਦੇ ਕਈ ਕਲਾਕਾਰ ਸੀ ਤੁਹਾਡੇ ਮਿੱਤਰ, ਉਹ ਇਸ ਵੇਲੇ, ਹਾਂ,
ਬਹੁਤ ਅੱਛੀ ਗੁਰੂ ਦੀ ਕਿਰਪਾ ਹੈ ਜੀ, ਅੱਛੇ ਅੱਛੇ ਜਥਿਆਂ ਨਾਲ, ਅੱਛੇ ਅੱਛੇ ਸਿੰਗਰਾਂ ਨਾਲ।
ਲੈਂਬਰ ਹੁਸੈਨਪੁਰੀ ਹੋ ਗਿਆ।
ਲੈਂਬਰ ਹੁਸੈਨਪੁਰੀ ਭਾਜੀ ਦੀ ਭਗਵਾਨ ਵਾਲਮੀਕੀ ਜੀ ਦੀ ਐਲਬਮ ਕੀਤੀ, ਬੜੇ ਕੰਮ ਕੀਤੇ ਜੀ ਬਹੁਤ।
ਹਾਂ, ਬਹੁਤ
ਇਹ ਸਭ ਗੁਰੂ ਰਾਮਦਾਸ ਨੇ ਕਰਾਏ ਹੈ, ਇਹ ਸਭ ਮਹਾਰਾਜ ਕਰਾਉਣ ਵਾਲਾ ਜੀ।
ਬਿਲਕੁਲ।
ਮਹਾਰਾਜ ਸੋਝੀ ਦਿੱਤੀ ਹੈ, ਮਹਾਰਾਜ ਨੇ ਸੋਝੀ ਦਿੱਤੀ ਹੈ, ਅਸੀਂ ਕਰੀ ਜਾਂਦੇ ਹਾਂ ਇਸੇ ਤਰ੍ਹਾਂ ਸੇਵਾ, ਤੇ ਵਾਹਿਗੁਰੂ ਸੇਵਾ ਲੈਂਦੇ ਰਹਿਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ।
ਮਹਾਰਾਜ ਤੇ ਚਲੋ
ਸਭ ਤੁਹਾਡੇ ਆਸ਼ੀਰਵਾਦ ਨਾਲ, ਵੱਡੇ ਭਰਾਵਾਂ ਦਾ ਸਾਥ ਹੈਗਾ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਠੀਕ ਹੈ, ਅੱਜ ਦੀ ਤੁਹਾਡਾ ਵੀਹ ਸਾਲ ਪੁਰਾਣਾ ਮੇਰਾ ਯਾਰਾਨਾ ਆ,
ਰਾਜਨ ਦਾ ਇਹ ਵੀ ਰਹਿੰਦਾ ਵੀ ਜਿਹੜਾ ਵੀ ਕੋਈ ਆਮ ਸਧਾਰਨ ਕਲਾਕਾਰ ਆ, ਚਾਹੇ ਉਹ ਸਧਾਰਨ ਪਰਿਵਾਰ ਚੋਂ, ਉਹਦਾ ਵਿਚਾਰੇ ਦਾ ਕੋਈ ਬੈਕਗ੍ਰਾਉਂਡ ਨਹੀਂ ਆ, ਪੈਸਾ ਨਹੀਂ ਆ, ਇਹਨਾਂ ਦੀ ਕੰਪਨੀ ਸ਼ੁਰੂ ਤੋਂ ਇਹ ਜਿਸ ਵੀ ਕੰਪਨੀ 'ਚ ਰਿਹਾ, ਉਹਨੇ ਕੋਸ਼ਿਸ਼ ਕੀਤੀ ਵੀ ਉਹਨੂੰ ਚੰਗੇ ਜਗ੍ਹਾ ਤੇ ਪਹੁੰਚਾਉਣਾ, ਵੀ ਉਹਨੂੰ ਅੱਗੇ ਵੀ ਲੈ ਕੇ ਜਾਣਾ।
ਅੱਛਾ ਪਲੇਟਫਾਰਮ ਦੀ।
ਹੁਣ ਵੀ ਮੇਰੇ ਨਾਲ ਜਦੋਂ ਗੱਲ ਕਰਦੇ ਸੀ, ਕਹਿੰਦੇ ਵੀ ਸਾਡਾ ਇਹੀ ਪ੍ਰਯਾਸ ਰਹੂਗਾ ਵੀ ਜਿਹੜੇ ਪੰਜਾਬ ਦੇ, ਭਾਰਤ ਦੇ ਕਹਿ ਲਓ ਵੈਸੇ, ਕੋਈ ਵੀ ਨੌਜਵਾਨ ਵੀ ਜੇ ਉਹ ਕਿਸੇ ਤਰ੍ਹਾਂ ਮਦਦ ਕਰ ਸਕਦੇ ਆ ਵੀ ਉਹ ਜ਼ਰੂਰ ਕਰਨਗੇ। ਤੁਸੀਂ ਵੀ ਜੇ ਤੁਹਾਨੂੰ ਲੱਗਦਾ ਬਾਣੀ ਰਿਕਾਰਡਸ ਹੈਗੀ ਆ ਇਹਨਾਂ ਦੀ ਕੰਪਨੀ, ਉਹਦੇ ਨਾਲ ਸੰਪਰਕ ਕਰ ਸਕਦੇ ਆ। YouTube channel ਆ ਇਹਨਾਂ ਦਾ, ਤੇ ਇਹਨਾਂ ਨਾਲ ਸੰਪਰਕ ਕਰਕੇ ਤੇ ਗਾਂਹ ਆਪਣੀ ਐਲਬਮ ਜੇ ਬਣਵਾਉਣਾ ਚਾਹੁੰਦੇ ਆ ਜਾਂ ਅੱਗੇ ਵਧਣਾ ਚਾਹੁੰਦੇ ਆ ਤੇ ਆਪਾਂ ਕੰਮ ਕਰ ਸਕਦੇ ਸਾਰੇ ਨੇ। ਇਹ ਨੌਜਵਾਨਾਂ ਲਈ ਇੱਕ ਚੰਗੀ ਪ੍ਰੇਰਨਾ ਹੈ। ਦੂਸਰੀ ਗੱਲ ਇਹ ਆ ਵੀ ਇਹ ਨਸ਼ੇ ਤੋਂ ਵੀ ਦੂਰ ਕਰਨ ਲਈ, ਲੋਕਾਂ ਨੂੰ ਧਰਮ ਨਾਲ ਜੋੜਨ ਲਈ ਅਕਸਰ ਇੱਕ ਸਾਡੀ ਬਹੁਤ ਪੁਰਾਣੀ ਸੰਸਥਾ ਜਿਹਦੇ ਨਾਲ ਮੈਂ ਵੀ ਜੁੜਿਆ, ਖਾਲਸਾ ਨੌਜਵਾਨ ਸਭਾ।
ਖਾਲਸਾ ਨੌਜਵਾਨ ਸਭਾ
ਖਾਲਸਾ ਨੌਜਵਾਨ ਸਭਾ ਸਾਰਾ ਇੱਕ ਪਰਿਵਾਰ ਵਾਂਗੂ ਕੰਮ ਕਰਦੀ ਹੈ। ਉਹਦੇ ਵਿੱਚ ਰਾਜਨ ਜੀ ਦਾ ਕਾਫੀ ਵੱਡਾ ਯੋਗਦਾਨ ਰਹਿੰਦਾ, ਬਾਕੀ ਪਰਿਵਾਰ ਦਾ ਵੀ ਪੂਰਾ ਯੋਗਦਾਨ ਰਹਿੰਦਾ। ਉਹ ਵੀ ਲਗਾਤਾਰ ਕਈ ਸਾਲਾਂ ਤੋਂ ਨਗਰ ਅਹ, ਕੀਰਤਨ ਦਰਬਾਰ ਕਰਵਾ ਰਹੇ ਆ।
ਕੀਰਤਨ ਦਰਬਾਰ ਤੀਹ ਸਾਲ ਹੋ ਗਏ, ਪੈਂਤੀ ਸਾਲ ਉਹਨਾਂ ਨੂੰ ਕੀਰਤਨ ਦਰਬਾਰ ਕਰਾਉਂਦੇ ਆ।
ਹਾਂ, ਵੀ ਪੈਂਤੀ ਸਾਲ ਤੋਂ ਉੱਪਰ ਹੀ ਹੋ ਚੱਲੇ ਹੋਣਗੇ। ਹਾਂ, ਵੀ ਅਸੀਂ ਵੀ ਜਦੋਂ ਬਹੁਤ ਯੰਗ ਸੀ ਉਸ ਟਾਈਮ ਤੇ ਦੇਖਦੇ ਪਏ।
ਹਾਂਜੀ ਹਾਂਜੀ।
ਇਹ ਬਹੁਤ ਚੰਗੀ ਗੱਲ ਆ ਵੀ ਇਸ ਤਰ੍ਹਾਂ ਅਸੀਂ ਗੁਰੂ ਮਹਾਰਾਜ ਦਾ ਵੀ, ਹਾਂ
ਇੱਥੇ ਸਰਦਾਰ ਭਗਤ ਸਿੰਘ ਮੱਕੜ ਜੀ ਅਤੇ ਉਹਨਾਂ ਦੇ ਨਾਲ ਗਿਆਨੀ ਅਰਜਨ ਸਿੰਘ ਜੀ, ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਕਿਰਪਾ ਕੀਤੀ।
ਹਾਂ ਬਈ ਉਹਨਾਂ ਗਿਆਨੀ ਅਰਜਨ ਸਿੰਘ ਜੀ ਦਾ ਨਾਮ ਲੈਣਾ ਵੀ ਬਹੁਤ ਜ਼ਰੂਰੀ ਆ।
ਉਸ ਤੋਂ ਬਾਅਦ ਫਿਰ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਬੇਟੇ ਸਰਦਾਰ ਮਨਜੀਤ ਸਿੰਘ ਟਰਾਂਸਪੋਰਟਰ, ਸਾਡੇ ਚਾਚਾ ਜੀ ਹੋ ਗਏ ਸਰ ਗੁਰਬਚਨ ਸਿੰਘ ਮੱਕੜ ਜੀ, ਸਰ ਜਸਬੀਰ ਸਿੰਘ ਦਕੋਆ ਜੀ, ਪੂਰੀ ਖਾਲਸਾ ਨੌਜਵਾਨ ਸਭਾ ਟੀਮ ਅੱਜ ਖੜੀ ਹੈ ਤੇ ਬੜਾ ਅੱਛਾ।
ਬਿਲਕੁਲ ਬਿਲਕੁਲ ਬ- ਬਿਲਕੁਲ ਬਿਲਕੁਲ ਉਹਨਾਂ ਦਾ ਨਾਮ ਬਹੁਤ ਵੱਡਾ ਹੈ। ਬਿਲਕੁਲ, ਗੁਰਬਚਨ ਸਿੰਘ ਜੀ, ਹਾਂ ਬਿਲਕੁਲ ਬਿਲਕੁਲ, ਹਾਂ, ਜਸਵੀਰ ਸਿੰਘ ਦਕੋਆ ਜੀ ਬਹੁਤ ਵਧੀਆ, ਬਿਲਕੁਲ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ।
ਇਹ ਸਾਰੀ ਸਮੁੱਚੀ ਟੀਮ ਚਾਹੇ ਉਹਦੇ ਵਿੱਚ ਕੋਈ ਵੀ ਹੋਵੇ, ਉਹਦੇ ਵਿੱਚ ਇਹਨਾਂ ਦਾ ਕਾਫੀ ਯੋਗਦਾਨ ਰਹਿੰਦਾ ਵੀ ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਵੀ ਚਾਹੇ ਇਹ ਆਪਣਾ ਕਿਰਤ ਕਰਦੇ, ਆਪਣੀ ਦੁਕਾਨ ਚਲਾਉਂਦੇ ਆ, ਪਰੰਤੂ ਫਿਰ ਵੀ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਕੋਈ ਕੰਮ ਸਹਿਯੋਗ ਕਰਦੇ ਰਹਿੰਦੇ ਆ।
ਭਾਈ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਰਿਮੋਟ ਕਿੱਦਾਂ ਮਿਲ ਗਿਆ ਸੀ?
ਤੇ ਅੱਜ ਮੇਰਾ ਕੋਸ਼ਿਸ਼ ਸੀ ਵੀ
ਅਸੀਂ ਅਪੀਲ ਕਰਦੇ ਹਾਂ, ਸੋਰੀ ਬੱਗਾ ਜੀ, ਅਸੀਂ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਬੱਚਾ ਅਗਰ ਸੋਹਣਾ ਗਾਉਂਦਾ ਹੋਵੇ, ਉਹਦੀ ਅੱਛੀ ਆਵਾਜ਼ ਹੋਵੇ, ਉਹ ਬਾਣੀ ਰਿਕਾਰਡਸ ਨਾਲ ਸੰਪਰਕ ਕਰੇ ਤੇ ਸਾਡੇ ਨਾਲ ਸੰਪਰਕ ਕਰੇ। ਅਸੀਂ ਉਹਦੀ free of cost C D, album, cassette
ਆਪਣਾ ਨੰਬਰ ਹੀ ਬੋਲ ਦਿਓ ਚਾਹੇ।
ਰਿਲੀਜ਼ ਕਰਾਂਗੇ, ਅੱਛਾ ਪਲੇਟਫਾਰਮ ਦਿਆਂਗੇ ਉਹਨੂੰ, ਅੱਛੀ ਐਡ ਦਿਆਂਗੇ YouTube ਤੇ, ਅੱਛੇ ਚੈਨਲ ਤੇ। ਤੇ ਮੇਰਾ ਨੰਬਰ ਹੈਗਾ nine two one six two one six triple one, Harmeet Singh Makkar. Thank you ਜੀ।
ਧੰਨਵਾਦ ਬਹੁਤ ਬਹੁਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਫਿਰ ਆਪਾਂ ਮਿਲਾਂਗੇ। ਧੰਨਵਾਦ ਬਹੁਤ।
Thank you.